ਹਰ ਗਲੀ ਮੁਹੱਲੇ ਘਰ ਵਿੱਚ ਮਿਲੇ ਪਿਆਰ ਪੰਜਾਬੀ ਨੂੰ, ਸੱਤ ਸਮੁੰਦਰੋਂ ਪਾਰ ਮਿਲੇ ਸਤਿਕਾਰ ਪੰਜਾਬੀ ਨੂੰ। ਗੁਰੂਆਂ, ਪੀਰਾਂ, ਰਿਸ਼ੀਆਂ, ਮੁਨੀਆਂ, ਅਵਤਾਰਾਂ ਦੀ ਬੋਲੀ, ਜਗਰੂਪ ਸਿਆਂ ਕਰ ਸਿਜਦਾ ਸੌ ਸੌ ਵਾਰ ਪੰਜਾਬੀ ਨੂੰ। Jeevay Punjabi ਵਿੱਚ ਮੈਂ ਜਗਰੂਪ ਸਿੰਘ ਬੁੱਟਰ, ਆਪ ਸਭ ਨੂੰ ਬਹੁਤ ਪਿਆਰ ਤੇ ਸਤਿਕਾਰ ਜੀ। ਮੇਰੇ ਲਈ ਇਹ ਬੜੀ ਮਾਣ ਵਾਲੀ ਗੱਲ ਹੈ ਕਿ ਜਿਸ ਸੰਸਥਾ ਤੋਂ, ਜਿਸ ਵਿੱਦਿਆ ਦੇ ਮੰਦਰ ਤੋਂ ਮੈਂ ਕੁਝ ਵਰ੍ਹੇ ਪਹਿਲਾਂ ਪੜ੍ਹ ਕੇ ਗਿਆ, ਅੱਜ ਦੁਬਾਰਾ ਉਸ ਵਿੱਦਿਆ ਦੇ ਮੰਦਰ ਵਿੱਚ ਆਉਣ ਦਾ ਸਬੱਬ ਬਣਿਆ। ਤੇ ਮੇਰੇ ਲਈ ਇਹ ਬਹੁਤ ਮਾਣ ਵਾਲੀ ਗੱਲ ਹੈ ਕਿ ਪੰਜਾਬੀ ਵਿਭਾਗ ਦੇ ਮੁਖੀ ਬਹੁਤ ਹੀ ਸਤਿਕਾਰਯੋਗ ਡਾਕਟਰ ਆਤਮ ਸਿੰਘ ਰੰਧਾਵਾ ਜੀ ਨਾਲ ਅੱਜ ਅਸੀਂ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਸਰ, ਤੁਹਾਨੂੰ ਸਾਡੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ, ਬਹੁਤ ਪਿਆਰ ਤੇ ਸਤਿਕਾਰ ਜੀ।
ਜਗਰੂਪ ਜੀ, ਤੁਹਾਡਾ ਖਾਲਸਾ ਕਾਲਜ ਤੇ ਪੰਜਾਬੀ ਵਿਭਾਗ 'ਚ ਆਉਣ ਤੇ ਜੀ ਆਇਆਂ। ਤੁਹਾਡੀ Jeevay Punjabi ਪੂਰੀ ਟੀਮ ਨੂੰ ਜੀ ਆਇਆਂ। ਤੁਸੀਂ ਬਹੁਤ ਅੱਛਾ ਕੰਮ ਕਰ ਰਹੇ ਹੋ। ਦੇਸ਼ਾਂ ਵਿਦੇਸ਼ਾਂ ਦੇ ਵਿੱਚ ਜਿੱਥੇ ਬਹੁਤ ਭੱਜ ਦੌੜ ਵਾਲੀ ਜ਼ਿੰਦਗੀ ਆ, ਉਹਦੇ ਵਿੱਚ ਪੰਜਾਬੀ ਦਾ ਦੀਵਾ ਬਾਲ ਰਹੇ ਹੋ, ਚਾਨਣ ਵੰਡ ਰਹੇ ਹੋ। ਇਸ ਲਈ ਤੁਹਾਡਾ ਬਹੁਤ ਬਹੁਤ ਸਵਾਗਤ ਤੇ ਪੰਜਾਬੀ ਜਗਤ ਵੱਲੋਂ ਵੀ ਇਹ ਸ਼ੁਕਰੀਆ।
ਧੰਨਵਾਦ ਜੀ। ਪੰਜਾਬੀ ਭਾਸ਼ਾ ਕਰਕੇ ਇਹ ਜੋ ਮਾਨ ਸਨਮਾਨ ਹੈ, ਏਡੀਆਂ ਵੱਡੀਆਂ ਸ਼ਖਸੀਅਤਾਂ ਦੇ ਨਾਲ ਬੈਠਣ ਦਾ ਮੌਕਾ ਮਿਲ ਰਿਹਾ ਹੈ, ਸੋ ਸਭ ਪੰਜਾਬੀ ਭਾਸ਼ਾ ਨੂੰ ਸਿਹਰਾ ਜਾਂਦਾ ਹੈ। ਕੁਝ ਵਰ੍ਹੇ ਪਹਿਲਾਂ ਅਧਿਆਪਕ ਸਾਹਿਬਾਨ, ਪ੍ਰੋਫੈਸਰ ਸਾਹਿਬਾਨ, ਪ੍ਰਿੰਸੀਪਲ ਸਰ ਹੋਣਾਂ ਨੇ ਬਹੁਤ ਇੱਥੋਂ ਸਿੱਖਿਆਵਾਂ ਦਿੱਤੀਆਂ, ਮੱਤਾਂ ਦਿੱਤੀਆਂ, ਉਹ ਕਿਤੇ ਨਾ ਕਿਤੇ ਸਾਡੀ ਜ਼ਿੰਦਗੀ ਵਿੱਚ ਕੰਮ ਆ ਰਹੀਆਂ ਨੇ। ਸੋ ਸਰ ਹੋਣਾਂ ਨੂੰ ਪੰਜਾਬੀ ਵਿਭਾਗ ਦੇ ਮੁਖੀ ਹੋਣ ਤੇ ਕਰਕੇ ਬਹੁਤ ਸਾਰਾ ਇਹਨਾਂ ਨੇ ਆਸ਼ੀਰਵਾਦ ਦਿੱਤਾ, ਬਹੁਤ ਸਾਰਾ ਪਿਆਰ ਦਿੱਤਾ। ਅਸੀਂ ਤਹਿ ਦਿਲ ਤੋਂ ਸ਼ੁਕਰਗੁਜ਼ਾਰ ਹਾਂ। ਇੱਕ ਬਹੁਤ ਪਿਆਰਾ ਉੱਦਮ, ਬਹੁਤ ਪਿਆਰਾ ਉਪਰਾਲਾ ਸਰ ਡਾਕਟਰ ਆਤਮ ਸਿੰਘ ਰੰਧਾਵਾ ਜੀ ਹੋਣਾਂ ਵੱਲੋਂ ਇੱਕ ਸੁਰਤ ਮੈਗਜ਼ੀਨ ਕਾਲਜ ਵੱਲੋਂ ਪ੍ਰਕਾਸ਼ਿਤ ਕੀਤਾ ਜਾ ਰਿਹਾ ਹੈ, ਜਿਸ ਦੇ ਸਰਪ੍ਰਸਤ ਹਨ ਸਾਡੇ ਸਤਿਕਾਰਯੋਗ ਪੰਜਾਬੀ ਵਿਭਾਗ ਖਾਲਸਾ ਕਾਲਜ ਅੰਮ੍ਰਿਤਸਰ ਦੇ ਮੁਖੀ ਡਾਕਟਰ ਆਤਮ ਸਿੰਘ ਰੰਧਾਵਾ ਜੀ। ਸੋ ਤੁਸੀਂ ਜੇ ਸਾਹਿਤ ਨਾਲ ਪਿਆਰ ਕਰਦੇ ਹੋ, ਆਪਣੀਆਂ ਕਵਿਤਾਵਾਂ, ਆਪਣੀਆਂ ਕਹਾਣੀਆਂ, ਆਪਣੀ ਵਾਰਤਕ, ਕੁਛ ਵੀ ਤੁਸੀਂ ਇਸ ਮੈਗਜ਼ੀਨ ਵਿੱਚ ਭੇਜਣਾ ਚਾਹੁੰਦੇ ਹੋ, ਛਪਵਾਉਣਾ ਚਾਹੁੰਦੇ ਹੋ, ਤਾਂ ਤੁਸੀਂ ਰਾਬਤਾ ਖਾਲਸਾ ਕਾਲਜ ਦੇ ਸਰਪ੍ਰਸਤ ਡਾਕਟਰ ਆਤਮ ਸਿੰਘ ਰੰਧਾਵਾ ਜੀ ਨਾਲ ਕਰ ਸਕਦੇ ਹੋ। ਬਾਕੀ ਇਸ ਮੈਗਜ਼ੀਨ ਬਾਰੇ ਅਸੀਂ ਬੇਨਤੀ ਕਰਾਂਗੇ ਕਿ ਡਾਕਟਰ ਆਤਮ ਸਿੰਘ ਰੰਧਾਵਾ ਜੀ ਸਰ ਤੁਹਾਡੇ ਨਾਲ ਆਪ ਆਪਣੇ ਵਿਚਾਰ ਸਾਂਝੇ ਕਰਨ।
ਹਾਂਜੀ ਬੁੱਟਰ ਜੀ, ਇਹ ਮੈਗਜ਼ੀਨ ਜਿਹੜਾ ਇਹਦਾ ਦੂਸਰਾ ਅੰਕ ਆਇਆ ਇਹ ਵਾਲਾ। ਇਸ ਤੋਂ ਪਹਿਲਾਂ ਇਹਦਾ ਪਹਿਲਾ ਅੰਕ ਜਿਹੜਾ ਸੀ ਉਹ ਆਇਆ। ਸਾਲ ਦੇ ਇਹ ਤਿੰਨ ਅੰਕ ਆਇਆ ਕਰਨਗੇ। ਜੀ। ਜਦੋਂ ਅਸੀਂ ਇਸ ਸੁਰਤ ਮੈਗਜ਼ੀਨ ਨੂੰ ਕੱਢਣ ਦਾ ਸੁਪਨਾ ਲਿਆ ਸੀ ਤਾਂ ਉਸ ਵੇਲੇ ਅਸੀਂ ਇਹਨੂੰ ਰੁੱਤਾਂ ਦੇ ਹਿਸਾਬ ਨਾਲ, ਤਿੰਨ ਰੁੱਤਾਂ ਦੇ ਹਿਸਾਬ ਨਾਲ ਕੱਢਣ ਦਾ ਫੈਸਲਾ ਕੀਤਾ ਸੀ ਕਿ ਪਹਿਲਾ ਇਹਦਾ ਬਸੰਤ ਅੰਕ ਆਇਆ ਸੀ ਜੀ। ਹੁਣ ਇਹਦਾ ਵਰਖਾ ਇਹ ਅੰਕ ਆ, ਫਿਰ ਪਤਝੜ ਵਾਲਾ ਤਿਆਰੀ 'ਚ ਅਧੀਨ ਆ, ਦਸੰਬਰ 'ਚ ਉਹ ਆ ਜਾਣਾ। ਸੋ ਇਹਦੇ 'ਚ ਅਸੀਂ ਸੋਚਿਆ ਸੀ ਕਿ ਜਿਹੜਾ ਮੈਗਜ਼ੀਨ ਪੰਜਾਬੀ ਦੇ ਵਿੱਚ ਕੱਢਿਆ ਜਾਵੇ, ਇੱਕ ਇੰਨਾ ਉੱਚ ਮਿਆਰੀ ਤੇ ਕੁਆਲਿਟੀ ਪੱਖੋਂ ਵਧੀਆ ਹੋਵੇ, ਗਿਣਤੀ ਪੱਖੋਂ ਵੀ ਕਾਫੀ ਛਾਪਿਆ ਜਾਵੇ ਤੇ ਪੰਜਾਬੀ ਦੇ ਹਰ ਘਰ ਦੇ ਵਿੱਚ ਇੱਕ ਕਹਿ ਲਓ ਸ਼ੋਅ ਪੀਸ ਦੇ ਤੌਰ ਤੇ ਇਹ ਸਜਿਆ ਹੋਵੇ ਕਿ ਕਈ ਵਾਰੀ ਐਂ ਸੋਚਦੇ ਸੀ ਕਿ ਪੰਜਾਬੀ ਦੇ ਜੇਹੜੇ ਮੈਗਜ਼ੀਨ ਹੈ, ਉਹਦੇ ਵਿੱਚ ਮਿਆਰ ਵੀ ਕਵਿਤਾਵਾਂ ਦਾ, ਕਹਾਣੀਆਂ ਦਾ ਤੇ ਉਹਦਾ ਕਾਗਜ਼, ਉਹਦੀ ਡਿਜ਼ਾਈਨਿੰਗ ਬੜੀ ਗਰੀਬ ਜਿਹੀ ਲੱਗਦੀ ਸੀਗੀ ਕਈ ਵਾਰਾਂ। ਤੇ ਇਹੀ ਸੋਚਿਆ ਕਿ ਜੇਹੜੇ ਲੋਕ ਪੰਜਾਬੀ ਨੂੰ, ਜਿਨ੍ਹਾਂ ਨੇ ਮਿੱਥ ਬਣਾਉਣ ਦੀ ਕੋਸ਼ਿਸ਼ ਕੀਤੀ ਆ ਕਿ ਪੰਜਾਬੀ ਜੇਹੜੀ ਆ ਉਹ ਦੂਜੀਆਂ ਲੈਂਗੁਏਜ ਤੋਂ ਥੋੜ੍ਹੀ ਜਿਹੀ ਪਿੱਛੇ ਆ ਜਾਂ ਉਹ ਪੰਜਾਬੀ 'ਚ ਬੋਲਣ ਲੱਗੇ ਵੀ ਹਿਚਕਾਉਂਦੇ ਆ, ਉਹਨਾਂ ਲੋਕਾਂ ਨੂੰ ਅਸੀਂ ਦੱਸਣਾ ਚਾਹੁੰਦੇ ਸੀ ਕਿ ਪੰਜਾਬੀ ਦੇ ਵਿੱਚ ਬਹੁਤ ਸਾਰਾ ਕੰਮ ਕਰਨ ਵਾਲਾ, ਬਹੁਤ ਸਾਰਾ ਮੈਟਰ ਹੁੰਦਾ ਜੇਹੜਾ ਕਵਿਤਾਵਾਂ, ਉਹਦਾ ਮਿਆਰ ਬੜਾ ਉੱਚਾ ਵਾ, ਪਰ ਅਸੀਂ ਉਹਨੂੰ ਅੱਗੇ ਨਹੀਂ ਲੈ ਕੇ ਆਉਂਦੇ ਜਾਂ ਪੜ੍ਹਦੇ ਹੀ ਨਹੀਂ ਆ। ਤੁਹਾਡੇ ਤੱਕ ਅਸੀਂ ਪਹੁੰਚਾਉਣਾ ਚਾਹੁੰਦੇ ਆਂ ਚੰਗੇ ਤਰੀਕੇ ਨਾਲ, ਚੰਗਾ ਅੰਦਾਜ਼ੇ ਬਿਆਨ ਹੋਵੇ ਉਸ ਚੀਜ਼ ਦਾ ਪਹੁੰਚਾਉਣਾ। ਸੋ ਇਸ ਕਰਕੇ ਅਸੀਂ ਕਹਾਣੀਆਂ ਚੁਣ ਕੇ, ਕਵਿਤਾਵਾਂ ਚੁਣ ਕੇ, ਚੰਗੇ ਚੰਗੇ ਕਵੀ, ਇਸੇ ਤਰ੍ਹਾਂ ਹੀ ਵਾਰਤਕ ਜੇਹੜੀ ਆ, ਲੇਖ, ਰੇਖਾ ਚਿੱਤਰ, ਫੋਟੋਗ੍ਰਾਫੀ, ਪੇਂਟਿੰਗ ਜੇਹੜੀ ਆ, ਉਹ ਸਾਰੇ ਪੰਜਾਬ ਦੀਆਂ ਜਿੰਨੀਆਂ ਕਲਾਵਾਂ ਵਾ, ਜਿਹਦੇ ਚੋਂ ਪੰਜਾਬ ਦੀ ਸੁਰਤ ਬੋਲਦੀ ਆ, ਉਹ ਸੁਰਤ ਮੈਗਜ਼ੀਨ 'ਚ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਹੈ। ਸੋ ਇਹਨੂੰ ਪਿਛਲੀ ਵਾਰਾਂ ਵੀ ਪਹਿਲੇ ਅੰਕ ਨੂੰ ਹੀ ਇੰਨਾ ਜ਼ਿਆਦਾ ਹੁਲਾਰਾ ਮਿਲਿਆ ਕਿ ਸਾਨੂੰ ਦੂਜੀ ਵਾਰੀ ਪ੍ਰਿੰਟ ਕਰਾਉਣਾ ਪੈ ਗਿਆ। ਫੇਰ ਹੁਣ ਇਹ ਅੰਕ ਵੀ ਸਾਡਾ ਲਗਭਗ ਖਤਮ ਹੋ ਗਿਆ ਦੂਜਾ, ਤੀਜੇ ਅੰਕ ਦੀ ਤਿਆਰੀ ਚੱਲ ਰਹੀ ਆ। ਸੋ ਮੈਂ ਸਾਰੇ ਪੰਜਾਬੀ ਪ੍ਰੇਮੀਆਂ ਨੂੰ, ਦੇਸ਼ਾਂ 'ਚ ਬੈਠੇ, ਵਿਦੇਸ਼ਾਂ 'ਚ ਬੈਠਿਆਂ ਨੂੰ ਇਹਨੂੰ ਪੜ੍ਹਨ ਲਈ ਬੇਨਤੀ ਕਰਦਾ ਕਿ ਵੇਖੋ, ਤੁਹਾਡੇ ਕਿੰਨਾ ਖੂਬਸੂਰਤ ਆਰਟ ਪੇਪਰ ਤੇ ਸਾਰਾ ਛਪਿਆ ਹੋਇਆ। ਤੇ ਇਹਦੇ ਮੈਂਬਰ ਬਣੋ, ਇਹਦੇ ਨਾਲ ਜੁੜੋ, ਇਹਨੂੰ ਰਚਨਾਵਾਂ ਭੇਜੋ ਤਾਂ ਕਿ ਪੰਜਾਬੀ ਦਾ ਮਿਆਰ ਜਾਂ ਇਹਦੀ ਪ੍ਰਫੁੱਲਤਾ ਜੇਹੜੀ ਆ ਉਹ ਹੋਰ ਵਧੇ।
ਸਰ, ਜੇ ਕੋਈ ਸੱਜਣ, ਕੋਈ ਵਿਦਵਾਨ, ਕੋਈ ਸ਼ਖਸੀਅਤ ਆਪਣਾ ਕੋਈ ਲੇਖ, ਕੋਈ ਕਹਾਣੀ ਇਸ ਸੁਰਤ ਮੈਗਜ਼ੀਨ ਲਈ ਛਪਵਾਉਣਾ ਚਾਹੁੰਦੀ ਹੈ, ਤਾਂ ਕਿਸ ਐਡਰੈਸ ਤੇ ਜਾਂ ਕਿਸ ਫੋਨ ਨੰਬਰ ਤੇ ਤੁਹਾਡੇ ਨਾਲ ਰਾਬਤਾ ਕਰ ਸਕਦੇ ਨੇ ਜੀ?
ਮੇਰੇ ਨਾਲ ਸਿੱਧਾ ਵੀ ਕਰ ਸਕਦੇ, ਪਰ ਇਸ ਦੇ ਜੇਹੜੇ ਮੇਨ ਸੰਪਾਦਕ ਹੈ ਉਹ ਹੈਗੇ ਗੁਰਬੀਰ ਸਿੰਘ ਬਰਾੜ, ਫਿਰ ਪ੍ਰੋਫੈਸਰ ਦਿਆ ਸਿੰਘ, ਪ੍ਰੋਫੈਸਰ ਬਲਜਿੰਦਰ ਸਿੰਘ ਇਹਦੇ ਪ੍ਰਬੰਧਕੀ ਸੰਪਾਦਕ ਨੇ। ਸੋ ਕਿਸੇ ਵੀ ਟੀਮ ਦੇ ਮੈਂਬਰ ਨਾਲ ਤੁਸੀਂ ਸਿੱਧਾ ਵੀ ਸੰਪਰਕ ਕਰ ਸਕਦੇ ਹੋ, ਉਹਨਾਂ ਦੀ ਈਮੇਲ ਤੇ, ਫੋਨ ਨੰਬਰ ਤੇ, WhatsApp ਤੇ ਵੀ ਭੇਜ ਸਕਦੇ ਹੋ। ਵੈਸੇ ਇਹਦੇ ਉੱਪਰ ਜੇਹੜੀ ਈਮੇਲ ਦਿੱਤੀ ਹੋਈ ਆ, suratmagazine@gmail.com ਤੇ ਤੁਸੀਂ ਭੇਜ ਸਕਦੇ ਹੋ। ਸਾਰਾ ਡਾਟਾ ਉਹ ਸਾਰਾ ਉੱਥੋਂ ਕਲੈਕਟ ਹੁੰਦਾ। ਸੋ ਜੇ ਈਮੇਲ ਤੇ ਭੇਜੋ ਤਾਂ ਬੈਸਟ ਹੈ ਸਾਰਾ। ਮੈਗਜ਼ੀਨ ਦੀ ਆਪਣੀ ਈਮੇਲ ਹੈ ਜੇਹੜੀ, ਸੋ ਉੱਥੇ ਆਪਣੇ ਆਪ ਜੇ ਛਪਣ ਵਾਲੀ ਮਿਆਰ ਦੀ ਹੋਈ ਤਾਂ ਉਹ ਛਪ ਜਾਏਗੀ। ਹਾਂ, ਇਹਦੇ 'ਚ ਇਹ ਆ ਕਿ ਸਾਡੇ ਕੋਲ ਰਚਨਾਵਾਂ ਬਹੁਤ ਜ਼ਿਆਦੀਆਂ ਪਹੁੰਚ ਰਹੀਆਂ, ਇੱਕ ਅੱਧਾ ਅੰਕ ਸਾਨੂੰ ਤੁਹਾਨੂੰ ਵੇਟ ਕਰਨੀ ਪੈ ਸਕਦੀ ਆ। ਸੋ ਇਹਦੇ ਲਈ ਆਪੋ ਆਪਣੀ ਬਹੁਤ ਮਿਆਰੀ ਰਚਨਾ, ਚੰਗੀ ਰਚਨਾ ਜੇਹੜੀ ਆ, ਉਹ ਜ਼ਰੂਰ ਭੇਜੋ।
ਮੈਂ ਇਹਦੇ ਲਈ ਮੈਂਬਰਸ਼ਿਪ ਜਾਂ ਚੰਦਾ ਹੇਠ ਲਿਖੇ ਖਾਤੇ ਵਿੱਚ ਭੇਜਿਆ ਜਾਵੇ, ਸ਼ੇਅਰ ਕਰ ਦੇਣੇ ਜੀ ਆਪਣੇ ਸਰੋਤਿਆਂ ਨਾਲ, ਕਿਉਂਕਿ ਉਹਨਾਂ ਨੂੰ ਹੋਰ ਐਡਰੈਸ ਸੌਖਾ ਹੋ ਜਾਊਗਾ। ਪੰਜਾਬੀ ਅਕੈਡਮੀ ਅੰਮ੍ਰਿਤਸਰ ਤੇ ਵੀ ਤੁਸੀਂ ਇਸ ਲਈ ਨਾਲ ਜੁੜ ਸਕਦੇ ਹੋ, ਕਿਉਂਕਿ ਜੇ ਤੁਸੀਂ ਕਿਸੇ ਵੀ
ਇਸ ਮੈਗਜ਼ੀਨ ਦੀ ਖਾਸੀਅਤ ਇਹ ਆ ਕਿ ਬਹੁਤ ਸਾਰੇ ਜੇਹੜੇ ਪੰਜਾਬੀ ਦੇ ਮੈਗਜ਼ੀਨ ਆ, ਉਹ ਚੱਲਦੇ ਪਏ ਆ ਇੰਡੀਵਿਜੂਅਲ ਲੋਕਾਂ ਨੇ ਜਾਂ ਇੱਕ ਜਾਂ ਦੋ ਜਣੇ ਚੱਲ ਰਹੇ ਆ, ਕਰ ਰਹੇ ਆ ਉਹਨੂੰ। ਇਹ ਇੱਕ ਮੈਗਜ਼ੀਨ ਇਹੋ ਜਿਹਾ ਜੇਹੜਾ ਇੱਕ ਪੰਜਾਬੀ ਭਲਾਈ ਦਾ ਗਰੁੱਪ ਚਲਾ ਰਿਹਾ, ਪੰਜਾਬੀ ਅਕੈਡਮੀ ਅੰਮ੍ਰਿਤਸਰ, ਜਿਨ੍ਹਾਂ ਨੇ ਇਹ ਉੱਤੇ ਸੁਰਤ ਦੇ ਨਾਂ ਦੇ ਉੱਤੇ ਨਾਲ ਮੈਗਜ਼ੀਨ ਕੱਢਿਆ ਤੇ ਪੰਜਾਬੀ ਅਕੈਡਮੀ ਅੰਮ੍ਰਿਤਸਰ ਰਜਿਸਟਰਡ ਕਰਵਾ ਕੇ ਉਹਦੇ ਤਹਿਤ ਰੂਬਰੂ ਜਾਂ ਲੇਖਕਾਂ ਦੇ ਹੋਰ ਸੈਮੀਨਾਰ ਵਗੈਰਾ ਕਰਾਉਣ ਦਾ ਪ੍ਰੋਗਰਾਮ ਵੀ ਉਲੀਕਿਆ ਹੋਇਆ। ਇਹ ਵੀ ਨਾਲ ਹੀ ਸਥਾਪਨਾ ਹੋਈ ਸੀ ਅਕੈਡਮੀ ਦੀ। ਸੋ ਇਹ ਸਮੁੱਚੇ ਇੱਕ ਅੰਮ੍ਰਿਤਸਰ ਦੇ ਲੇਖਕਾਂ ਦਾ, ਵਿਦਵਾਨਾਂ ਦਾ ਗਰੁੱਪ ਹੈ ਇਹਨੂੰ ਜਿਹੜਾ ਚਲਾ ਰਿਹਾ, ਕੋਈ ਇੰਡੀਵਿਜੂਅਲ ਇਹਦਾ ਮਾਲਕ ਨਹੀਂ ਹੈਗਾ। ਸੋ ਇਹਦੀ ਅਕੈਡਮੀ ਮਾਲਕ ਹੈ। ਇਸ ਕਰਕੇ ਉਹਦਾ ਜੋ ਇਹਦੇ ਚੰਦੇ, ਜੋ ਇਹਦਾ ਖਾਤਾ, ਇਹਦਾ ਹਿਸਾਬ ਕਿਤਾਬ, ਜੋ ਇਹਦੀ ਪ੍ਰਿੰਟਿੰਗ ਦਾ ਖਰਚ, ਸਾਰਾ ਟਰਾਂਸਪੇਰੈਂਟ ਆ। ਜੀ। ਬੈਂਕ ਅਕਾਊਂਟ ਆ, ਉਹਦੇ ਵਿੱਚ ਹੀ ਸਾਰਾ ਇਹਦੇ 'ਚ ਅਸੀਂ ਚੰਦੇ ਪਾਉਣ ਲਈ ਕਹਿੰਦੇ ਆ। ਜੀ। ਸੋ ਉਹਦੇ ਵਿੱਚੋਂ ਹੀ ਇਹਦੀਆਂ ਜਿਹੜੇ ਸਾਰੇ ਖਰਚੇ ਆ ਉਹ ਪੇ ਹੁੰਦੇ ਆ। ਸੋ ਇਸ ਕਰਕੇ ਇਹ ਕੋਈ ਨਿੱਜੀ ਕਿਸੇ ਦੀ ਮਲਕੀਅਤ ਨਹੀਂ ਆ, ਪੰਜਾਬੀਆਂ ਦਾ ਕਹਿ ਲਓ ਸਾਂਝਾ ਸੁਪਨਾ।
ਸਰ, ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਜੀ। ਵਰਖਾ 2024 ਅੰਕ ਦੂਜਾ ਮੇਰੇ ਹੱਥ ਵਿੱਚ ਹੈ ਮੈਗਜ਼ੀਨ। ਪਰਮਾਤਮਾ ਕਰੇ ਇਹ ਮੈਗਜ਼ੀਨ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੇ, ਸਾਰੇ ਪੰਜਾਬੀਆਂ ਦੇ, ਸਾਹਿਤ ਪ੍ਰੇਮੀਆਂ ਦੇ ਹੱਥਾਂ ਤੱਕ ਇਹ ਮੈਗਜ਼ੀਨ ਪਹੁੰਚੇ। ਤੁਸੀਂ ਆਪਣੀਆਂ ਕਵਿਤਾਵਾਂ ਕਿਸੇ ਵੀ ਰੂਪ ਵਿੱਚ, ਤੁਸੀਂ ਸਾਹਿਤ ਨਾਲ ਜੁੜੇ ਹੋ, ਆਪਣੀਆਂ ਲੇਖ ਕਹਾਣੀਆਂ ਭੇਜ ਸਕਦੇ ਹੋ। ਮੈਂ ਇਸ ਟੀਮ ਦਾ ਸ਼ੁਕਰਗੁਜ਼ਾਰ ਹਾਂ ਜੀ। ਇੱਕ ਵਾਰ ਸਾਂਝੇ ਕਰਦਾ ਤੁਹਾਡੇ ਨਾਲ ਨਾਮ, ਕਿਉਂਕਿ ਏਡੇ ਵੱਡੇ ਉੱਦਮ ਉਪਰਾਲੇ ਕਰਨੇ ਬਹੁਤ ਵੱਡੀ ਗੱਲ ਹੈ, ਮਾਣਮੱਤੀ ਗੱਲ ਹੈ। ਇਸ ਮੈਗਜ਼ੀਨ ਦੇ ਸਰਪ੍ਰਸਤ ਡਾਕਟਰ ਆਤਮ ਸਿੰਘ ਰੰਧਾਵਾ ਜੀ, ਸੰਪਾਦਕ ਸਰਦਾਰ ਗੁਰਬੀਰ ਸਿੰਘ ਬਰਾੜ ਜੀ, ਪ੍ਰਬੰਧਕੀ ਸੰਪਾਦਕ ਸਰਦਾਰ ਦਇਆ ਸਿੰਘ ਜੀ, ਸਹਾਇਕ ਸੰਪਾਦਕ ਸਰਦਾਰ ਬਲਜਿੰਦਰ ਸਿੰਘ ਜੀ। ਸਰ, ਤੁਹਾਡੀ ਟੀਮ ਨੂੰ ਬਹੁਤ ਬਹੁਤ ਮੁਬਾਰਕਾਂ ਜੀ। ਇਹ ਜੋ ਤੁਸੀਂ ਕੋਸ਼ਿਸ਼ ਕਰ ਰਹੇ ਹੋ, ਸੁਰਤ ਦੇ ਨਾਮ ਹੇਠ ਜੋ ਮੈਗਜ਼ੀਨ ਚੱਲ ਰਿਹਾ ਹੈ, ਇਹ ਬਹੁਤ ਵੱਡੀ ਸੰਸਥਾ ਹੈ ਖਾਲਸਾ ਕਾਲਜ ਅੰਮ੍ਰਿਤਸਰ, ਤੇ ਉੱਥੋਂ ਇਹੋ ਜਿਹੇ ਉਪਰਾਲੇ ਹੋਣੇ ਇੱਕ ਆਪਣੇ ਆਪ ਵਿੱਚ ਮਾਣਮੱਤੀ ਗੱਲ ਹੈ। ਪਰਮਾਤਮਾ ਕਰੇ ਸਾਹਿਤ ਸਦਾ ਚੜ੍ਹਦੀ ਕਲਾ ਵਿੱਚ ਰਵੇ, ਪੰਜਾਬੀ ਮਾਂ ਬੋਲੀ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਵੇ, ਹਰ ਪਰਿਵਾਰ, ਬੱਚੇ, ਬਜ਼ੁਰਗ, ਨੌਜਵਾਨ ਪੰਜਾਬੀ ਨਾਲ ਜੁੜਨ, ਪੰਜਾਬੀ ਨੂੰ ਪਿਆਰ ਕਰਨ, ਹਰ ਘਰ ਦਾ ਸ਼ਿੰਗਾਰ ਬਣੇ ਪੰਜਾਬੀ। ਸੋ ਤੁਹਾਡੇ ਘਰਾਂ ਦਾ, ਤੁਹਾਡੇ ਲਾਇਬ੍ਰੇਰੀਆਂ ਦਾ, ਤੁਹਾਡਿਆਂ ਕਿਤਾਬ ਦੇ ਰੈਕਸ ਦਾ ਸ਼ਿੰਗਾਰ ਬਣੇ ਜੀ ਸੁਰਤ। ਸਰ, ਤੁਸੀਂ ਸਾਨੂੰ ਸਮਾਂ ਦਿੱਤਾ, ਅਸੀਂ ਤੁਹਾਡੇ ਤਹਿ ਦਿਲ ਤੋਂ ਸ਼ੁਕਰਗੁਜ਼ਾਰ ਹਾਂ ਜੀ। ਬਹੁਤ ਬਹੁਤ ਸ਼ੁਕਰੀਆ ਜੀ।
ਬਹੁਤ ਤੁਹਾਡਾ ਧੰਨਵਾਦ, ਤੁਸੀਂ ਆਏ।
ਧੰਨਵਾਦ ਜੀ। ਮਿਲਦੇ ਹਾਂ ਜੀ ਫੇਰ ਕਿਸੇ ਨਵੀਂ ਸ਼ਖਸੀਅਤ।